ਅਰੁਣ ਭਾਈ, ਆਇਓ ਪਲੀਜ਼। ਹਾਂਜੀ ਜੀ, ਤੁਸੀਂ ਵੀ ਆਇਓ, ਤੁਸੀਂ ਵੀ।
ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਇੱਥੇ ਇਕੱਤਰ ਹੋਏ ਸਾਰੇ ਬੁੱਧੀਜੀਵੀ ਜਾਂ ਸਾਡੇ ਸਮਾਜ ਦੇ ਹੋਰ ਉੱਘੇ ਜਿਹੜੇ ਆ ਮੈਂਬਰ ਆ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਇੰਨਾ ਲੱਗਾ ਕਿ ਅਗਰ ਸਾਡੇ ਬੱਚੇ ਨੇ ਕੋਈ ਮੁਕਾਮ ਹਾਸਿਲ ਕੀਤਾ ਆ, ਤਾਂ ਉਹਨੂੰ ਇਸ ਸਟੇਜ ਤੇ ਬੁਲਾ ਕੇ ਬਾਕੀਆਂ ਦੇ ਲਈ ਇਨਸਪੀਰੇਸ਼ਨ ਜਿਹੜਾ ਸੋਰਸ ਆ, ਉਹ ਬਣਾਇਆ ਜਾਵੇ, ਤਾਂ ਕਿ ਆਉਣ ਵਾਲੇ ਜਿਹੜੇ ਹੋਰ ਬੱਚੇ ਆ, ਉਹ ਇਸ ਚੀਜ਼ ਤੋਂ ਇਨਸਪਾਇਰ ਹੋ ਕੇ ਆਪਣੇ ਜਿਹੜੇ ਅੱਗੇ ਆ ਟੀਚੇ ਮਿੱਥੇ ਹੋਏ ਆ, ਉਹਨਾਂ ਦੇ ਵੱਲ ਵਧਦੇ ਜਾਣ। ਤੇ ਜੇ ਗੱਲ ਕਰੀਏ ਮੈਂ ਪਰਸਨਲੀ ਆਪਣੀ ਸਟੱਡੀਜ਼ ਦੀ, ਤੇ ਮੈਂ ਲਾਅ ਦੀ ਪੜ੍ਹਾਈ ਜਿਹੜੀ ਸੀਗੀ, ਉਹ ਸੇਂਟ ਸੋਲਜਰ ਲਾਅ ਕਾਲਜ ਤੋਂ ਕੀਤੀ ਹੋਈ ਸੀ। ਬਟ ਮੈਨੂੰ ਜੋ ਆਪਣੀ ਜਰਨੀ ਦੇ ਵਿੱਚ ਲੱਗਾ, ਉਹ ਇਹ ਸੀ ਕਿ ਸਾਡੇ ਨਾ ਬੱਚਿਆਂ ਨੂੰ ਐਟਮੋਸਫੀਅਰ ਜਿਹੜਾ ਆ, ਉਹ ਨਹੀਂ ਮਿਲ ਪਾਉਂਦਾ ਘਰਾਂ ਦੇ ਵਿੱਚ, ਜੋ ਮਿਲਣਾ ਚਾਹੀਦਾ ਆ। ਕਿਉਂਕਿ ਅਗਰ ਮੈਂ ਹੁਣ ਚੰਡੀਗੜ੍ਹ ਵੀ ਰਹੀ ਹਾਂ, ਤੇ ਉੱਥੇ ਸੀਗਾ ਕਿ ਟੈਨਸ਼ਨ ਨਹੀਂ ਹੁੰਦੀ ਸੀਗੀ ਬੱਚਿਆਂ ਨੂੰ। ਕਈ ਬੱਚੇ ਇਦਾਂ ਦੇ ਹੁੰਦੇ ਸੀਗੇ ਕਿ ਉਹਨਾਂ ਨੂੰ ਟੈਨਸ਼ਨ ਵਾਲਾ ਮਾਹੌਲ ਨਹੀਂ ਸੀਗਾ। ਤੇ ਜੇ ਆਪਾਂ ਪਿੰਡ ਦੀ ਗੱਲ ਕਰੀਏ, ਪਿੰਡਾਂ 'ਚ ਘਰਾਂ 'ਚ ਮਾਹੌਲ ਇਦਾਂ ਦੇ ਹੋਏ ਆ ਕਿ ਬੱਚਾ ਕਿਤੇ ਨਾ ਕਿਤੇ ਨਾ ਫੀਲ ਕਰ ਰਿਹਾ ਆ, ਉਹਨਾਂ ਦੀ ਮੈਂਟਲ ਜਿਹੜੀ ਗਰੋਥ ਆ, ਉਹ ਰੁਕ ਜਾਂਦੀ ਆ। ਬਹੁਤ ਲਿਮਿਟਿਡ ਜਿਹੇ ਜਿਹੜੇ ਆ ਹੋ ਕੇ ਅਸੀਂ ਰਹਿ ਜਾਂਦੇ ਆ। ਤੇ ਇਹ ਜਿਹੜੀ ਚੀਜ਼ ਹੈ, ਉਹ ਅਗਰ ਤਾਂ ਹੀ ਦੂਰ ਹੋ ਸਕਦੀ ਹੈ ਜੇ ਪੇਰੈਂਟਸ ਜਿਹੜੇ ਆ, ਉਹ ਵੱਧ ਤੋਂ ਵੱਧ ਸਪੋਰਟਿਵ ਰਹਿਣ ਆਪਣੇ ਬੱਚਿਆਂ ਦੇ ਨਾਲ, ਕਿ ਜਿਹੜੀ ਉਹ ਵਾਲਾ ਐਟਮੋਸਫੀਅਰ ਜੋ ਪੜ੍ਹਾਈ ਲਈ ਇੱਕ ਚਾਹੀਦਾ ਆ, ਉਹਦਾ ਨਿਰਮਾਣ ਜਿਹੜਾ ਆ, ਉਹ ਘਰ ਤੋਂ ਹੀ ਸ਼ੁਰੂ ਕੀਤਾ ਜਾ ਸਕੇ। ਤੇ ਬਾਕੀ ਦਿੱਕਤਾਂ ਜਿਹੜੀਆਂ ਆ, ਉਹ ਭਾਰੀ ਆਉਂਦੀਆਂ ਆ ਕਿਸੇ ਵੀ ਮੁਕਾਮ ਨੂੰ ਹਾਸਿਲ ਕਰਨ ਦੇ ਲਈ, ਬਟ ਸਮੇਂ ਸਮੇਂ
ਬਹੁਤ ਜ਼ਿਆਦਾ ਅੱਛਾ ਲੱਗਾ। ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਮਤਲਬ ਆਪਣਾ ਟਾਈਮ, ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ ਆ।
ਸੋ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਬਾਬਾ ਸਾਹਿਬ ਦੀ ਬਦੌਲਤ ਅੱਜ ਦੀ ਡੇਟ ਵਿੱਚ ਜੇ ਆਪਾਂ ਪਿੱਛੋਂ ਹਿਸਟਰੀ ਪੜ੍ਹਦੇ ਆ ਤੇ ਜੋ ਆਪਣਾ ਸਮਾਜ ਅੱਜ ਜਿਸ ਪਾਇਦਾਨ ਤੇ ਬੈਠਾ ਆ, ਮੈਨੂੰ ਲੱਗਦਾ ਬਾਬਾ ਸਾਹਿਬ ਦੀ ਬਦੌਲਤ ਆ ਇਹ, ਸਾਹਿਬ ਕਾਂਸ਼ੀ ਰਾਮ ਦੇ ਸੰਘਰਸ਼ ਦੀ ਸਦਕਾ ਹੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੰਘਰਸ਼ ਦੇ ਸਦਕਾ ਇੱਥੇ ਬੈਠੇ ਆ। ਸੋ ਇਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਸਾਨੂੰ ਇਹ ਪਤਾ ਲੱਗਦਾ ਕਿ ਇਹ ਸਾਡਾ ਬੱਚਾ IAS ਕਰ ਗਿਆ ਜਾਂ PCS ਕਰ ਗਿਆ, ਕਿ ਜਾਂ ਕੋਈ ਵੱਡਾ ਬਿਜ਼ਨਸਮੈਨ ਬਣ ਗਿਆ, ਕਿ ਸਾਡਾ ਸਮਾਜ ਦਾ ਕੋਈ ਅੱਛੇ ਅਹੁਦੇ ਤੇ ਪਹੁੰਚ ਗਿਆ। ਸੋ ਜਦੋਂ ਮੈਂ ਅਖਬਾਰ ਦੇ ਵਿੱਚ ਪੜ੍ਹਿਆ ਵੀ ਸੋਨਾਲੀ ਕੌਲ, ਸਾਡੇ ਸਮਾਜ ਦੀ ਬੱਚੀ, IAS ਕਰਕੇ ਸਾਡੇ ਲੋਕਲ ਏਰੀਏ ਤੋਂ, ਤੇ ਮੈਂ ਫਿਰ ਲਲਿਤ ਜੀ ਨਾਲ ਗੱਲਬਾਤ ਕੀਤੀ। ਮੈਂ ਕਿਹਾ ਤੁਸੀਂ ਜ਼ਰੂਰ ਉਹਨਾਂ ਨੂੰ ਲੈ ਕੇ ਆਓ ਵੀ ਸਾਡਾ ਮਨ ਕਰਦਾ ਕਿ ਆਪਾਂ ਉਹਨਾਂ ਨੂੰ ਮਿਲੀਏ ਤੇ ਨਾਲੇ ਕੁਛ ਚਲੋ ਉਹਨਾਂ ਦਾ ਆਦਰ ਮਾਣ ਕਰੀਏ। ਸੋ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ, ਤੁਸੀਂ ਛੋਟੇ ਜਿਹੇ ਸਾਡੇ ਸੱਦੇ ਤੇ ਇੱਥੇ ਪਹੁੰਚੇ ਆ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਗਾਂਹ ਵੀ ਮੈਂ ਆਸ ਰੱਖਦਾ ਕਿ ਇਦਾਂ ਹੀ ਜਿਹੜੀਆਂ ਬੱਚੀਆਂ ਸਾਡੀਆਂ ਜਾਂ ਸਾਡੇ ਬੱਚੇ ਆ, ਉਹ ਯਾਨੀ ਕਿ ਪੜ੍ਹਾਈ ਲਿਖਾਈ ਕਰਕੇ ਇੱਕ ਚੰਗੇ ਅਹੁਦਿਆਂ ਤੇ ਪਹੁੰਚੇ ਤੇ ਸਾਡੇ ਸਮਾਜ ਦੀ ਇੱਕ ਚੰਗੀ ਦਿਸ਼ਾ ਤੇ ਦਸ਼ਾ ਬਣੇ। ਸੋ ਮੈਂ ਇੰਨਾ ਹੀ ਜ਼ਿਆਦਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਜੈ ਭੀਮ, ਜੈ ਭਾਰਤ। ਹੁਣ ਆਪਾਂ ਹੋਰ ਵੀ ਜੇ ਕਿਸੇ ਨੇ ਦੋ ਸ਼ਬਦ ਕਹਿਣੇ ਆ।
PCS ਜੁਡੀਸ਼ਰੀ ਦਾ ਪੇਪਰ ਕਲੀਅਰ ਕਰਕੇ ਪੰਜਾਬ ਦੇ ਵਿੱਚ ਜੱਜ ਬਣੀ ਹੈ ਔਰ ਰੋਜ਼ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਕਿ ਜੰਡੂ ਸਿੰਘੇ ਦੇ ਲੋਕਾਂ ਨੂੰ ਤੇ ਘੱਟ ਫਖਰ ਮਹਿਸੂਸ ਹੋਇਆ ਹੋਊਗਾ, ਪਰ ਆਹ ਸਾਡੇ ਸਮਾਜ ਦੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਿੰਨਾ ਕੁ ਪਾਇਆ ਹੋਇਆ ਵੀ ਇੱਕ ਬੜਾ ਮਾਣ ਮਹਿਸੂਸ ਕਰਕੇ ਰੋਜ਼ ਸੋਸ਼ਲ ਮੀਡੀਆ ਤੇ ਕਾਫੀ ਸਨਮਾਨ ਦਿੱਤਾ ਜਾ ਰਿਹਾ ਔਰ ਸਨਮਾਨ ਦੇਣਾ ਵੀ ਚਾਹੀਦਾ, ਕਿਉਂਕਿ ਵੈਸੇ ਤਾਂ ਸਾਡਾ ਓਵਰਆਲ ਸਮਾਜ ਨੂੰ ਤਰੱਕੀ ਕਰਨੀ ਚਾਹੀਦੀ ਆ। ਜੇਕਰ ਸਾਡੇ ਸਮਾਜ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਜਿਹੜੀਆਂ
ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ, ਉਹਨਾਂ ਦੇ ਮਾਤਾ ਪਿਤਾ ਜੀ ਨੂੰ, ਔਰ ਵਿਸ਼ੇਸ਼ ਤੌਰ ਤੇ ਮੇਰੇ ਬਹੁਤ ਕਰੀਬੀ ਮਿੱਤਰ, ਮੇਰੇ ਮੁਹਤਰਮ ਦੋਸਤ ਅਰੁਣ ਭਾਜੀ ਜੀ ਨੂੰ ਔਰ ਗੋਲਡੀ ਭਾਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ। ਔਰ ਮੈਂ ਨਿੱਜੀ ਤੌਰ ਦੇ ਉੱਤੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਇੱਕ ਤਾਂ ਇਹ ਹੈ ਕਿ ਅਸੀਂ ਬੇਟੀਆਂ ਨੂੰ ਜਿਹੜਾ ਬਹੁਤ ਜ਼ਿਆਦਾ ਇਨਕਰੇਜ ਕਰ ਰਹੇ ਹਾਂ, ਉਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਜਿਹੜਾ ਹੈ ਬਹੁਤ ਜ਼ਿਆਦਾ ਅਸੀਂ ਮੋਟੀਵੇਟ ਕਰ ਰਹੇ ਹਾਂ। ਔਰ ਜਿਹੜੀ ਜੁਡੀਸ਼ਰੀ ਆ, ਉਹ ਇੱਕ ਇਦਾਂ ਦਾ ਸਥਾਨ ਆ ਜਿੱਥੇ ਕਿ ਬੇਟੀਆਂ ਨੂੰ ਬਹੁਤ ਹੀ ਸਨਮਾਨਜਨਕ ਔਰ ਬਹੁਤ ਜ਼ਿਆਦਾ ਕੁਝ ਜਿਹੜਾ ਹੈ ਸਮਾਜ ਦੇ ਹਿੱਤ ਦੇ ਵਿੱਚ ਕਰਨੇ ਦਾ ਜਿਹੜਾ ਮੌਕਾ ਮਿਲ ਸਕਦਾ ਹੈ। ਸੋ ਇਹ PCS ਪਾਸ
ਲੈਕਚਰਰ ਬੱਚਿਆਂ ਦੇ ਨਾਲ, ਕੁੜੀਆਂ ਦੇ ਨਾਲ ਸਪੈਸ਼ਲੀ ਅਲੱਗ-ਅਲੱਗ ਕਾਲਜਸ ਦੇ ਵਿੱਚ ਮੈਂ ਜੁੜੀ ਰਹੀ ਹਾਂ, HMB ਦੇ ਵਿੱਚ ਜਾਂ ਹੋਰ ਕਾਲਜਸ ਦੇ ਵਿੱਚ ਵੀ। ਤਾਂ ਮੈਂ ਮਹਿਸੂਸ ਕੀਤਾ ਜਿਹੜਾ ਹੈਗਾ ਹੈ ਕਿ ਜਿਹੜੀਆਂ ਪ੍ਰੋਬਲਮ ਆਉਂਦੀਆਂ ਬੱਚਿਆਂ ਨੂੰ ਕਿ ਸਾਡੇ ਜਿਹੜੇ ਸਮਾਜ ਦੀਆਂ ਬੇਟੀਆਂ ਜਦੋਂ ਉੱਪਰ ਜਾਂਦੀਆਂ ਆ ਤਾਂ ਉਹਨਾਂ ਦੀ ਲੱਤ ਖਿੱਚੀ ਜਾਂਦੀ ਆ। ਜਾਂ ਅਸੀਂ ਪਿਛਲੇ ਟਾਈਮ 'ਚ ਵੀ ਦੇਖਦੇ ਹਾਂ ਕਿ ਇੱਕ ਬੱਚੀ MBBS ਕਰਦੀ ਸੀਗੇ, ਸੁਸਾਈਡਲ ਟੈਂਡੈਂਸੀ ਉਹਦੇ ਇੰਡਿਊਸ ਕਰ ਦਿੱਤੀ ਗਈ ਕਰਕੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਆ, ਦੋ ਸਾਡੇ ਅੰਦਰ ਚੈਲੰਜਸ ਹੈ। ਇੱਕ ਤਾਂ ਪਹਿਲਾ ਚੈਲੰਜ ਤੋਂ ਸੋਨਾਲੀ ਜੀ ਉੱਭਰੇ ਵੀ, ਮਿਹਨਤ ਕੀਤੀ ਔਰ ਉਹ ਇੱਕ ਮੁਕਾਮ ਹਾਸਿਲ ਕੀਤਾ। ਵੀ ਉਹ ਸਾਰਾ ਕੁਝ ਕਰਨਾ ਬਹੁਤ ਲੋ ਇਕਨੋਮਿਕ ਵੈਂਚਰ 'ਚ ਜਾਂ ਘੱਟ ਰਿਸੋਰਸਸ ਹੋਣ ਦੇ ਬਾਵਜੂਦ ਵੀ ਇਹ ਇੱਕ ਚੈਲੰਜ ਰਹਿੰਦਾ। ਔਰ ਸੈਕੰਡ ਜਿਹੜਾ ਹੈਗਾ ਇਨ ਜੌਬ ਦੀ ਪ੍ਰੋਬਲਮ ਜਾਂ ਉਸ ਦੌਰਾਨ।